ਮਿਉਂਸਿਪਲ ਯੂਥ ਇੰਪਲਾਇਜ਼ ਫੈਡਰੇਸ਼ਨ ਦੇ ਪ੍ਰਧਾਨ ਅਤੇ ਸਕੱਤਰ ਪੰਜਾਬ ਆਸ਼ੂ ਨਾਹਰ ਅਤੇ ਨਗਰ ਨਿਗਮ ਆਟੋ ਵਰਕਸ਼ਾਪ ਦੇ ਇੰਚਾਰਜ ਮੈਡਮ ਰਮਾ ਅਤੇ ਸਮੁੱਚੀ ਟੀਮ ਵੱਲੋਂ ਨਗਰ ਨਿਗਮ ਆਟੋ ਵਰਕਸ਼ਾਪ ਹਾਥੀ ਗੇਟ ਵਿਖੇ ਨਵੇਂ ਸਾਲ ਦੇ ਸੰਬੰਧ ਵਿੱਚ ਚਾਹ ਤੇ ਬ੍ਰੈਡ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਨਗਰ ਨਿਗਮ ਦੇ ਅਸਿਸਟੈਂਟ ਕਮਿਸ਼ਨਰ ਵਿਸ਼ਾਲ ਵਧਾਵਨ, ਸਮਾਜ ਸੇਵਕ ਕਮਲ ਕੁਮਾਰ, ਕੌਂਸਲਰ ਵਿੱਕੀ ਦੱਤਾ, ਭਾਜਪਾ ਆਗੂ ਸ਼ਸ਼ੀ ਗਿੱਲ, ਸਮਾਜ ਸੇਵਕ ਰੋਹਿਤ ਕੁਮਾਰ ਲੌਘੀ, ਜੇਈ ਕੁਲਵਿੰਦਰ ਸਿੰਘ, ਲਾਟੀ ਪਹਿਲਵਾਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਲੰਗਰ ਦੀ ਸ਼ੁਰੂਆਤ ਕਰਵਾਈ। ਜਥੇਬੰਦੀ ਦੇ ਚੇਅਰਮੈਨ ਰਾਜਕੁਮਾਰ ਰਾਜੂ, ਸੈਕਟਰੀ ਰਾਜ ਕਲਿਆਣ, ਸੁਪਰਵਾਈਜ਼ਰ ਦੀਪਕ ਸਬਰਵਾਲ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਲੰਗਰ ਛਕਿਆ। ਜ਼ਿਕਰਯੋਗ ਹੈ ਕਿ ਇਹ ਲੰਗਰ ਪਿਛਲੇ ਪੰਦਰਾਂ ਸਾਲਾਂ ਤੋਂ ਹਰ ਸਾਲ ਲਗਾਇਆ ਜਾਂਦਾ ਹੈ। ਪ੍ਰਧਾਨ ਆਸ਼ੂ ਨਾਹਰ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ।
ਹਰ ਸਾਲ ਦੀ ਤਰ੍ਹਾਂ ਜਦੋਂ ਇੱਕ ਜਨਵਰੀ ਚੜ੍ਹਦੀ ਹੈ, ਉਸ ਵੇਲੇ ਸਾਡੇ ਆਸ਼ੂ ਨਾਹਰ ਜੀ, ਜਿਹੜੇ ਆਟੋ ਵਰਕਸ਼ਾਪ ਯੂਨੀਅਨ ਦੇ ਪ੍ਰਧਾਨ ਹੈ ਸਾਡੇ ਕਾਰਪੋਰੇਸ਼ਨ ਦੇ, ਉਹ ਇੱਥੇ ਠੰਡ ਦਾ, ਕਿਉਂਕਿ ਠੰਡ ਦਾ ਅਤਿਅੰਤ ਠੰਡ ਦਾ ਮੌਸਮ ਹੁੰਦਾ ਹੈ, ਚਾਹ ਦਾ ਲੰਗਰ ਲਾਉਂਦੇ ਆ ਔਰ ਲੋਕਾਂ ਦੀ ਸੇਵਾ ਕਰਦੇ ਆ। ਕੋਈ ਇਹ ਮਤਲਬ ਇੱਕ ਚਾਹ ਦਾ ਲੰਗਰ ਹੀ ਨਹੀਂ, ਸਾਰਾ ਸਾਲ ਹੀ ਸਾਡਾ ਭਰਾ ਆਸ਼ੂ ਨਾਹਰ ਸੇਵਾ ਕਰਦਾ ਰਹਿੰਦਾ ਹੈ। ਔਰ ਆਸ਼ੂ ਦੀ ਜਿਹੜੀ ਟੀਮ ਹੈ, ਜਿਹੜਾ ਵਿੱਕੀ ਦੱਤਾ ਹੈ ਔਰ ਆਪਣਾ ਕਮਲ ਹੈ ਔਰ ਸਾਰੇ ਰਾਜੇ ਹੋਰੀ, ਸਾਰੀ ਜਿਹੜੀ ਟੀਮ ਹੈ, ਸਾਰੀ ਸੇਵਾ ਭਾਵਨਾ ਨਾਲ ਜੁੜੀ ਹੋਈ ਹੈ। ਇਹਨਾਂ ਦਾ ਕੰਮ ਇੱਕੋ ਹੀ ਹੈ, ਸੇਵਾ, ਸੇਵਾ, ਸੇਵਾ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਪਰਾਲਾ ਇਹ ਕੀਤਾ ਗਿਆ ਵਾ ਵੀ ਜਿਹੜੇ ਸਾਡੇ ਆਟੋ ਵਰਕਸ਼ਾਪ ਦੇ ਸੀਨੀਅਰ ਡਰਾਈਵਰ ਸੀ, ਜਿਹੜੇ ਅੱਜ ਸਾਨੂੰ ਵਿਛੋੜਾ ਦੇ ਕੇ ਗੁਰੂ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਵਿਲੀਨ ਹੋ ਗਏ ਨੇ, ਉਹਨਾਂ ਦੀ ਯਾਦ ਨੂੰ ਸਮਰਪਿਤ ਹਰ ਸਾਲ ਪੰਦਰਾਂ ਸਾਲ ਤੋਂ ਇਹ ਲੰਗਰ ਕਰਾਇਆ ਜਾ ਰਿਹਾ। ਦੋ ਹਜ਼ਾਰ ਦਸ ਤੋਂ ਛੋਟਾ ਜਿਹਾ ਇੱਕ ਉਪਰਾਲਾ ਸ਼ੁਰੂ ਕੀਤਾ ਸੀ, ਅੱਜ ਪੱਚੀ ਆ ਗਿਆ, ਪੰਦਰਾਂ ਸਾਲ ਹੋ ਗਏ ਇਸ ਚੀਜ਼ ਨੂੰ ਸਾਨੂੰ ਮਨਾਉਂਦੇ ਹੋਏ।
ਬਹੁਤ ਸ਼ਲਾਘਾਯੋਗ ਕੰਮ ਜੋ ਆਟੋ ਵਰਕਸ ਯੂਨੀਅਨ ਵੱਲੋਂ ਕੀਤਾ ਗਿਆ, ਜਿਸ ਲਈ ਮੈਂ ਆਸ਼ੂ ਨਾਹਰ ਜੀ ਦਾ, ਚੇਅਰਮੈਨ ਜੀ ਰਾਜਕੁਮਾਰ ਜੀ ਦਾ ਔਰ ਰਾਜ ਕਲਿਆਣ ਜੀ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਇਸੇ ਬਹਾਨੇ ਅਸੀਂ ਪਤਵੰਤੇ ਸੱਜਣਾਂ ਨੂੰ ਉੱਥੇ ਬੁਲਾ ਰਹੇ ਹਾਂ, ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ ਔਰ ਉਹਨਾਂ ਨਾਲ ਮਿਲਣ ਦਾ ਔਰ ਰੂਬਰੂ ਹੋਣ ਦਾ ਪਹਿਲਾ ਮੌਕਾ ਸਾਡੇ ਨਾਲ। ਔਰ ਜੋ ਵੀ ਸਾਡੇ ਕੋਲ ਪਤਵੰਤੇ ਸੱਜਣ ਆਏ, ਉਹਨਾਂ ਦਾ welcome ਕਰਦੇ ਹਾਂ।
ਆਸ਼ੂ ਜੀ ਆ ਹਰ ਹਰ ਸਾਲ ਉਪਰਾਲਾ ਕਰਦੇ ਨੇ, ਹਰ ਸਾਲ ਨਹੀਂ, ਮੈਂ ਕਹਿੰਦਾ ਤਕਰੀਬਨ ਰੋਜ਼ ਇਹਨਾਂ ਦਾ ਕੋਈ ਨਾ ਉਪਰਾਲਾ ਹੁੰਦਾ ਰਹਿੰਦਾ। ਲੋਕਾਂ ਦੀ ਸੇਵਾ ਕਰਦੇ ਨੇ, ਗਰੀਬਾਂ ਦੀ ਮਦਦ ਕਰਦੇ ਨੇ, ਜੋ ਸਾਡਾ ਸਮਾਜ ਪਛੜਿਆ ਉਹਦੀ ਜਾਈ ਸੇਵਾ ਕਰਦੇ ਨੇ।
ਜੀ, ਆਸ਼ੂ ਨਾਹਰ ਜੀ ਵੱਲੋਂ, ਆਟੋ ਯੂਨੀਅਨ ਦੇ ਪ੍ਰਧਾਨ ਨੇ, ਇਹਨਾਂ ਵੱਲੋਂ, ਇਹਨਾਂ ਦੀ ਸਾਰੀ ਟੀਮ ਵੱਲੋਂ ਜੋ ਅੱਜ ਲੰਗਰ ਲਗਾਇਆ ਗਿਆ, ਮੈਂ ਉਹਦੇ ਲਈ ਆਸ਼ੂ ਨਾਹਰ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਨਾਲ ਹੀ ਸਾਰੇ ਸ਼ਹਿਰ ਨੂੰ ਨਵੇਂ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਦਾ।
ਨਾਹਰ ਜੀ ਨੇ ਆਪਣੀ ਵਰਕਸ਼ਾਪ ਦੇ ਬਾਹਰ ਜਿਹੜਾ ਇੱਥੇ ਲੋਕੀ ਸਮਾਜ ਸੇਵਕ ਨੇ, ਜਿਹੜਾ ਇਹਨਾਂ ਨੇ ਅੱਜ ਚਾਹ ਦਾ ਤੇ ਬ੍ਰੈਡ ਦਾ ਤੇ ਰਸਾਂ ਦਾ ਜਿਹੜਾ ਲੰਗਰ ਲਾਇਆ, ਇਹ ਵੈਸੇ ਵੀ ਸਮਾਜ ਦੇ ਵਿੱਚ ਜਿਹੜਾ ਸੋਸ਼ਲ ਵਰਕਰ ਬਹੁਤ ਜ਼ਿਆਦਾ ਕਰ ਦਿੰਦੇ।